ਜੇਕਰ ਕੋਈ ਸੀਰੀਅਸ ਕੰਡੀਸ਼ਨ ਦਾ ਮਰੀਜ਼ ਅੰਦਰ ਪਿਆ ਹੋਵੇਗਾ, ਸਭ ਤੋਂ ਪਹਿਲਾਂ ਤਾਂ ਗੱਡੀ ਨੂੰ ਧੱਕਾ ਲੱਗੇਗਾ, ਫਿਰ ਸਟਾਰਟ ਹੋਵੇਗੀ, ਜਿਸ ਤੋਂ ਬਾਅਦ ਦੇ ਵਿੱਚ ਫਿਰ ਮਰੀਜ਼ ਨੂੰ ਜਿਹੜਾ ਸ਼ਿਫਟ ਕੀਤਾ ਜਾਵੇਗਾ। ਤੇ ਇਸ ਤੋਂ ਦੁਬਾਰੇ ਮਾਰੋ ਚੱਲ।
ਲਓ ਜੀ, ਧੱਕਾ ਲਾ ਕੇ ਸਟਾਰਟ ਕਰਦੇ ਹਾਂ ਜੀ।
ਕੇਜਰੀਵਾਲ ਦਿੱਲੀ, C M Bhagwant Mann ji, Shri Kejriwal Delhi M K H ਤੋਂ ਥਾਪਰ ਕਾਲਜ ਦੇ ਵਿੱਚ ਇਹਨਾਂ ਨੂੰ ਲਿਆ ਸੀਗਾ, ਸਰਕਟ ਹਾਊਸ ਜਾਣਾ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਪਿੱਛੇ ਜੇ ਧੂਰੀ ਆਪਣਾ ਉਹ ਕਰਕੇ ਗਏ ਨੇ ਟ੍ਰੇਨ ਦਾ ਉਦਘਾਟਨ, ਉੱਥੇ ਵੀ ਭਗਵੰਤ ਮਾਨ ਜੀ ਆਏ ਸੀ, ਧੂਰੀ ਗਏ ਸੀ।
ਜਦੋਂ ਤੀਰਥ ਯਾਤਰਾ ਸ਼ੁਰੂਆਤ ਸੀ, ਦੁਬਾਰਾ ਦਿਖਾ,
ਜਦੋਂ ਅਸੀਂ, ਹਾਂਜੀ ਹਾਂਜੀ, ਤੀਰਥ ਯਾਤਰਾ। ਜਦੋਂ ਮੈਂ ਜਦੋਂ ਮੈਂ ਗੱਡੀ ਲੈ ਕੇ ਗਿਆ, ਪਹਿਲੇ ਤੋਂ ਧੱਕਾ ਲਾ ਕੇ ਸਟਾਰਟ ਕਰਕੇ ਗੱਡੀ ਲੈ ਕੇ ਗਿਆ। ਉਸ ਤੋਂ ਬਾਅਦ ਜਦੋਂ ਮੈਂ ਉੱਥੇ ਹਸਪੀਟਲ ਦੇ ਵਿੱਚ ਧੂਰੀ ਦੇ ਵਿੱਚ ਗੱਡੀ ਖੜਾਈ ਤਾਂ ਉੱਥੇ ਗੱਡੀ ਫੇਰ ਨਹੀਂ ਸਟਾਰਟ ਹੋਈ।
ਸਰ, ਚੱਲੂਗਾ ਤਾਂ ਪਲਸ ਚੈੱਕ ਹੋਗੀ ਨਾ, ਚੱਲ ਹੀ ਨਹੀਂ ਰਿਹਾ, ਔਨ ਹੀ ਨਹੀਂ ਹੋ ਰਿਹਾ ਸਰ।
ਔਨ ਹੀ ਨਹੀਂ ਹੈਗਾ।
ਇੰਨਾ ਬੁਰਾ ਹਾਲ ਹੈ ਕਿ ਔਨ ਹੀ ਨਹੀਂ ਹੋ ਰਿਹਾ ਇਹ। ਯਾਨੀ ਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਹਨਾਂ ਨੇ ਦਿੱਤੇ ਹੀ ਨਹੀਂ ਸਾਨੂੰ ਆਕਸੀਮੀਟਰ।
ਆਕਸੀਮੀਟਰ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਆਈ ਨਹੀਂ।
ਆਈ ਨਹੀਂ, ਆਈ ਹੈ ਪੁਰਾਣੀ।
ਜਿਹੜੀ ਇਹ ਐਂਬੂਲੈਂਸ ਦੇ ਵਿੱਚ
ਨਾ ਨਾ ਜੀ, ਬਿਲਕੁਲ ਵੀ ਨਹੀਂ। ਆ ਦੇਖੋ ਸਰ, ਤੁਸੀਂ ਆਪ ਦੇਖੋ, ਬੰਦ ਹੋ ਜਾਂਦੀ ਆ ਸਰ।
ਡਾਊਨ ਹੋਣੀ ਹੈ।
ਹੁਣ ਕੀ ਪਤਾ ਕੀ ਡਾਊਨ ਹੈ ਜੀ ਸਰ। ਅਸੀਂ ਤਾਂ ਬੜੀ ਵਾਰੀ ਕਹਿਤਾ ਜੀ, ਕੰਪਨੀ ਨੂੰ ਕਹਿਤਾ, ਸੈੱਲ ਵੀ ਪਵਾ ਲਏ, ਸਾਰਾ ਕਰ ਲਿਆ।
ਮੈਨੂਅਲ ਮੈਨੂਅਲ ਵੀ ਹੋਗਾ,
ਮੈਨੂਅਲ ਵੀ ਆ ਲਓ ਜੀ, ਆ ਦੇਖੋ ਜੀ ਮੈਨੂਅਲ,
ਮੈਨੂਅਲ
ਮੈਨੂਅਲ ਦਿਖਾ ਦਿਓ।
ਆ ਦੇਖੋ, ਆ ਲਓ ਜੀ,
ਆਹ ਇੱਥੇ ਆਉਂਦੀ ਹੈ ਬੱਤੀ, ਕੋਈ ਬੱਤੀ ਨਹੀਂ ਆ ਰਹੀ ਟ੍ਰੇਸ ਕਰਨ ਨਾਲ।
ਦੇਖੋ
ਮੈਨੂਅਲ ਵੀ ਨਹੀਂ ਚੱਲਦਾ।
ਬਿਲਕੁਲ
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਜਾਂ ਕੁਝ?
ਸਾਰਾ ਕੁਝ ਸਾਰਾ ਸਾਰਾ ਕੁਝ ਕੰਪਨੀ ਨੂੰ ਸਾਰਾ ਕੁਝ ਲਿਖ ਕੇ ਵੀ ਦੇ ਰੱਖਿਆ ਬਕਾਇਦਾ। ਸਾਡੀ ਗੱਡੀ ਆਡਿਟ ਹੁੰਦੀ ਹੈ ਇੱਕ ਮਹੀਨੇ ਬਾਅਦ, ਸੀਐਲ ਕਰਦੇ ਨੇ, ਕਲਸਟਰ ਲੀਡਰ ਹੁੰਦੇ ਨੇ ਜੀ, ਉਹਨਾਂ ਨੂੰ ਕੱਲੀ ਕੱਲੀ ਚੀਜ਼ ਦੀ ਇਨਫੋਰਮ ਹੈ ਜੀ। ਉੱਪਰ ਸੁਪਰਵਾਈਜ਼ਰ ਨੂੰ ਸਾਰਾ ਪਤਾ ਹੈ ਜੀ।
ਦੇਖੋ, ਇੱਕ ਸੌ ਅੱਠ ਐਂਬੂਲੈਂਸ ਦਾ ਹਾਲ ਹੈ ਜਿਹੜਾ ਇਸ ਵਕਤ ਬੇਹਾਲ ਜਾਪ ਰਿਹਾ ਹੈ, ਤੇ ਇੱਕ ਸੌ ਅੱਠ ਐਂਬੂਲੈਂਸ ਜਿਸ ਦੇ ਵਿੱਚ ਮਰੀਜ਼ ਨੇ ਜਿਹੜੇ ਉਹਨਾਂ ਨੂੰ ਸੀਰੀਅਸ ਕੰਡੀਸ਼ਨ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਉਹ ਖੁਦ ਇਸ ਵਕਤ ਵੈਂਟੀਲੇਟਰ ਦੇ ਉੱਤੇ ਪਈਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਐਂਬੂਲੈਂਸਾਂ ਖੜੀਆਂ ਨੇ। ਇਹ ਐਂਬੂਲੈਂਸ ਜੋ ਪਹਿਲੀ ਤਸਵੀਰ ਦੇ ਵਿੱਚ ਦਿਖਾਈ ਦੇ ਰਹੀ ਹੈ, ਜਿਸ ਦਾ ਨੰਬਰ ਪੀ ਵੀ ਪੈਂਹਠ ਬੀ ਏ ਜ਼ੀਰੋ ਪੰਜ ਸੌ ਉਨਤਾਲੀ ਹੈ, ਇਹ ਦੋ ਹਜ਼ਾਰ ਵੀਹ ਮਾਡਲ ਜਿਹੜੀ ਗੱਡੀ ਹੈ। ਤੇ ਇਹ ਇਹ ਆਮ ਗੱਡੀ ਨਹੀਂ, ਆਮ ਐਂਬੂਲੈਂਸ ਨਹੀਂ ਜਾਂ ਆਮ ਵਿਅਕਤੀ ਲਈ ਐਂਬੂਲੈਂਸ ਨਹੀਂ ਵਰਤੀ ਜਾਂਦੀ, ਸਗੋਂ ਇਹ ਉਹ ਐਂਬੂਲੈਂਸ ਹੈ ਜੋ ਮੁੱਖ ਮੰਤਰੀ ਦੇ ਕਾਫਲੇ ਦੇ ਨਾਲ ਚੱਲਦੀ ਹੋਈ ਹੈ। ਤੇ ਜੇਕਰ ਮੁੱਖ ਮੰਤਰੀ ਦੇ ਕਾਫਲੇ ਦੇ ਨਾਲ ਚੱਲਣ ਵਾਲੀ ਐਂਬੂਲੈਂਸ ਦਾ ਹਾਲ ਇਸ ਤਰ੍ਹਾਂ ਨਾਲ ਹੋਵੇਗਾ, ਉਹ ਅਸੀਂ ਵਾਰੀ-ਵਾਰੀ ਸਟੈਪ ਤੁਹਾਨੂੰ ਹਾਲ ਹੀ ਦਿਖਾ ਦਨੇ। ਮੈਂ ਬਾਈ ਜੀ ਨੂੰ ਕਹਿੰਦਾ ਮਾੜੇ ਦਿਖਾਇਓ। ਬਾਈ ਜੀ, ਸਟਾਰਟ ਹੁੰਦੀ ਹੈ ਗੱਡੀ?
ਨਹੀਂ ਹੁੰਦੀ ਜੀ ਬਿਲਕੁਲ।
ਸਟਾਰਟ ਕਰਿਓ,
ਆ ਲਓ ਜੀ, ਦੇਖੋ ਦੇਖੋ ਜੀ,
ਦੁਬਾਰੇ ਮਾਰੋ ਚੱਲ।
ਆ ਲਓ ਜੀ, ਜਿੱਧਰ ਜਾਣਾ ਹੁੰਦਾ ਸਰ ਧੱਕਾ ਲਾ ਕੇ ਸਟਾਰਟ ਕਰਦੇ ਜੀ।
ਤਾਂ ਬਲਦੀਪ, ਤੁਸੀਂ ਸੁਣ ਰਹੇ ਹੋ ਨਾ ਕਿ ਜਿੱਥੇ ਵੀ ਜਾਣਾ ਹੁੰਦਾ ਹੈ ਤਾਂ ਗੱਡੀ ਨੂੰ ਪਹਿਲਾਂ ਧੱਕਾ ਲਗਾਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਆਪ ਸੋਚੋ ਕਿ ਜੇਕਰ ਕੋਈ ਸੀਰੀਅਸ ਕੰਡੀਸ਼ਨ ਦਾ ਮਰੀਜ਼ ਅੰਦਰ ਪਿਆ ਹੋਵੇਗਾ, ਸਭ ਤੋਂ ਪਹਿਲਾਂ ਤਾਂ ਗੱਡੀ ਨੂੰ ਧੱਕਾ ਲੱਗੇਗਾ, ਫਿਰ ਸਟਾਰਟ ਹੋਵੇਗੀ, ਜਿਸ ਤੋਂ ਬਾਅਦ ਦੇ ਵਿੱਚ ਫਿਰ ਮਰੀਜ਼ ਨੂੰ ਜਿਹੜਾ ਸ਼ਿਫਟ ਕੀਤਾ ਜਾਵੇਗਾ। ਤੇ ਇਸ ਤੋਂ ਗੱਲ ਇੱਥੇ ਹੀ ਨਹੀਂ ਮੁੱਕਦੀ ਕਿ ਸਟਾਰਟ ਹੈ, ਤੁਹਾਨੂੰ ਹੋਰ ਵੀ ਅੰਦਰਲੀ ਤਸਵੀਰਾਂ ਦਿਖਾ ਦਿੰਦੇ ਆ। ਇਹ ਉਹ ਐਂਬੂਲੈਂਸ ਹੈ ਬਲਦੀਪ ਜੋ ਮੁੱਖ ਮੰਤਰੀ ਦੇ ਕਾਫਲੇ ਨਾਲ ਚੱਲਦੀ ਹੋਈ ਹੈ ਦਿਖਾਈ ਦਿੰਦੀ ਹੈ, ਤੇ ਜਦ ਵੀ ਮੁੱਖ ਮੰਤਰੀ ਨੇ ਕਿਤੇ ਜਾਣਾ ਹੁੰਦਾ ਹੈ ਤਾਂ ਪਟਿਆਲੇ ਦੇ ਵਿੱਚੋਂ ਇਹੀ ਗੱਡੀ ਹੈ ਜੋ ਲੈ ਕੇ ਜਾਂਦੀ ਹੈ। ਤੇ ਹਾਲਾਂਕਿ ਇਹ ਦੋ ਹਜ਼ਾਰ ਵੀਹ ਮਾਡਲ ਗੱਡੀ ਹੈ, ਜੇਕਰ ਅੰਦਾਜ਼ਾ ਲਗਾਓ ਕਿ ਜੇਕਰ ਤਿੰਨ ਤਿੰਨ ਸਾਲ ਪੁਰਾਣੀ ਗੱਡੀ ਦਾ ਇਹ ਹਾਲ ਹੈ ਤਾਂ ਪਿਛਲੀਆਂ ਗੱਡੀਆਂ ਦੇ, ਪੁਰਾਣੇ ਮਾਡਲਾਂ ਦੀ ਗੱਡੀਆਂ ਦੇ ਕੀ ਹਾਲ ਹੋਣਗੇ। ਪਹਿਲਾਂ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ ਕਿ ਜਦੋਂ ਮੁੱਖ ਮੰਤਰੀ ਦੇ ਕਾਫਲੇ ਨਾਲ ਚੱਲਦੀ ਹੈ, ਉਸ ਦੀ ਐਂਟਰੀ ਪੈਂਦੀ ਹੈ ਬਕਾਇਦਾ ਤੌਰ ਦੇ ਉੱਤੇ ਰਜਿਸਟਰ ਦੇ ਵਿੱਚ। ਅਸੀਂ ਉਹ ਰਜਿਸਟਰ ਦੀ ਕਾਪੀ ਵੀ ਦਿਖਾ ਦਿੰਦੇ ਆ ਕਿ ਜਦੋਂ ਜਦੋਂ ਇਹ ਗੱਡੀ C M
Kejriwal Delhi, C M Bhagwant Mann ji, Shri Kejriwal Delhi M K H ਤੋਂ ਥਾਪਰ ਕਾਲਜ ਦੇ ਵਿੱਚ ਇਹਨਾਂ ਨੂੰ ਲਿਆ ਸੀਗਾ, ਸਰਕਟ ਹਾਊਸ ਜਾਣਾ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਪਿੱਛੇ ਜੇ ਧੂਰੀ ਆਪਣਾ ਉਹ ਕਰਕੇ ਗਏ ਨੇ ਟ੍ਰੇਨ ਦਾ ਉਦਘਾਟਨ, ਉੱਥੇ ਵੀ ਭਗਵੰਤ ਮਾਨ ਜੀ ਆਏ ਸੀ, ਧੂਰੀ ਗਏ ਸੀ।
ਜਦੋਂ ਤੀਰਥ ਯਾਤਰਾ ਸ਼ੁਰੂਆਤ ਸੀ।
ਜਦੋਂ ਅਸੀਂ, ਹਾਂਜੀ ਹਾਂਜੀ, ਤੀਰਥ ਯਾਤਰਾ। ਜਦੋਂ ਮੈਂ ਜਦੋਂ ਮੈਂ ਗੱਡੀ ਲੈ ਕੇ ਗਿਆ, ਪਹਿਲਾਂ ਤੋਂ ਧੱਕਾ ਲਾ ਕੇ ਸਟਾਰਟ ਕਰਕੇ ਗੱਡੀ ਲੈ ਕੇ ਗਿਆ।
ਦੁਬਾਰਾ ਦਿਖਾ।
ਉਸ ਤੋਂ ਬਾਅਦ ਜਦੋਂ ਮੈਂ ਉੱਥੇ ਹਸਪੀਟਲ ਦੇ ਵਿੱਚ ਧੂਰੀ ਦੇ ਵਿੱਚ ਗੱਡੀ ਖੜਾਈ ਤਾਂ ਉੱਥੇ ਗੱਡੀ ਫੇਰ ਨਹੀਂ ਸਟਾਰਟ ਹੋਈ। ਐਸਐਮਓ ਨੇ ਮੇਰੀ ਡਿਊਟੀ ਪੰਡਾਲ ਤੋਂ ਘੱਟ ਤੋਂ ਘੱਟ ਪੰਜ ਕਿਲੋਮੀਟਰ ਦੂਰ ਲਾਤੀ ਵੀ ਬਾਈ ਚਾਂਸ ਅਗਰ ਇਹਦੇ ਵਿੱਚ ਕੋਈ ਪੇਸ਼ੈਂਟ ਜਾਂ ਕੁਝ ਚੱਕਣਾ ਪੈ ਗਿਆ ਤਾਂ ਇਹਨੂੰ ਧੱਕਾ ਲਾ ਕੇ ਸਟਾਰਟ ਕਰਨਾ ਪਊਗਾ, ਇਸ ਲਈ ਉਹਨੂੰ ਬੜੀ ਦੂਰ ਖੜਾ ਦਿੱਤਾ ਗਿਆ ਇਸ ਐਂਬੂਲੈਂਸ ਨੂੰ। ਹਾਂਜੀ।
ਤਾਂ ਇਸ ਦੇ ਵਿੱਚ ਕੀ ਕੀ ਫੈਸਿਲਿਟੀਆਂ ਨੇ ਜੀ, ਉਹ ਵੀ ਦਿਖਾ ਦਿਓ।
ਸਰ ਦੇਖੋ ਜੀ, ਇਹ ਸਟ੍ਰੈਚਰ ਹੈ ਸਾਡਾ ਜੀ। ਆਹ ਦੇਖੋ, ਇਹ ਤਾਂ ਦੇਖੋ ਜੀ, ਉਰੇ ਲੌਕ ਹੁੰਦਾ ਸਰ ਸਟ੍ਰੈਚਰ ਕੱਢਣ ਵਾਸਤੇ ਜੀ। ਆਹ ਦੇਖ ਲਓ, ਅਸੀਂ ਰੱਸੀਆਂ ਬੰਨ੍ਹ ਕੇ ਕੰਮ ਚਲਾ ਰਹੇ ਸਰ, ਲੌਕ ਹੈ ਹੀ ਨਹੀਂ। ਦੱਸੋ ਕੀ ਕਰੀਏ ਜੀ ਸਰ, ਕਿਵੇਂ ਕੱਢਾਂਗੇ ਸਟ੍ਰੈਚਰ? ਸਟ੍ਰੈਚਰ ਤਾਂ ਨਿਕਲੇਗਾ ਜੇ ਲੌਕ ਖਿੱਚਾਂਗੇ। ਅਸੀਂ ਆਪਣੇ ਕੋਲੋਂ ਸਾਰੇ ਕਰ ਰੱਖਿਆ, ਦੇਖੋ, ਦੱਸੋ ਕੀ ਕਰੀਏ ਜੀ। ਦੇਖੋ,
ਇਹ ਸਟ੍ਰੈਚਰ ਦਾ ਹਾਲ ਹੈ।
ਇਹ ਸਟ੍ਰੈਚਰ ਦਾ ਹਾਲ ਹੈ ਜੀ।
ਜੇਕਰ ਮੌਕੇ ਤੇ ਸਟ੍ਰੈਚਰ ਕੱਢਣਾ ਪੈ ਗਿਆ ਫਿਰ?
ਬਸ ਜੀ ਫਿਰ ਸਰ ਅਸੀਂ ਆਪ ਰੱਸੀ ਬੰਨ੍ਹ ਰੱਖੀ ਹੈ ਜੀ। ਇਹ ਕੰਪਨੀ ਦਾ ਕੋਈ ਸਾਰ ਲੈਂਦੀ ਨਹੀਂ ਜੀ। ਕੰਪਨੀ ਦੇਖੋ ਤੁਹਾਡੇ ਸਾਹਮਣੇ।
ਮਾਡਲ ਕਿੰਨਾ ਗੱਡੀ?
ਸਰ ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਹੈ, ਤਿੰਨ ਸਾਲ ਹੀ ਹਲੇ ਹੋਏ ਨੇ ਪੁਰਾਣੇ।
ਹਾਂਜੀ ਹਾਂਜੀ, ਬਿਲਕੁਲ। ਕੋਈ ਵੀ ਚੀਜ਼ ਸਰ ਵਰਕਿੰਗ ਨਹੀਂ ਹੈਗੀ। ਤੁਸੀਂ ਦੇਖੋ, ਕੋਈ ਵੀ ਡਾਕਟਰ ਸਾਹਿਬ ਦੱਸਣਗੇ ਤੁਹਾਨੂੰ। ਦੇਖੋ
ਬਾਈ ਜੀ, ਆ ਕੀ ਹੈ? ਆਕਸੀਮੀਟਰ ਹੈ।
ਆਕਸੀਮੀਟਰ
ਤਾਂ ਐਂਬੂਲੈਂਸ ਦੇ ਵਿੱਚ ਬਲਦੀਪ, ਜਦ ਕਿਸੇ ਪੇਸ਼ੈਂਟ ਨੂੰ ਰੱਖਿਆ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਦਾ ਆਕਸੀਜਨ ਚੈੱਕ ਕਰਨ ਲਈ ਆਕਸੀਮੀਟਰ ਹੀ ਨਹੀਂ ਚੱਲਦਾ ਹੈਗਾ।
ਆਕਸੀਮੀਟਰ ਬਿਲਕੁਲ ਹੀ ਕੰਮ ਹੀ ਨਹੀਂ ਕਰਦਾ।
ਚੈੱਕ ਕਰਾਇਓ ਮਾੜਾ ਜਿਹਾ, ਪਲਸ ਚੈੱਕ ਕਰਾਇਓ।
ਪਲਸ ਸਰ ਚੱਲੂਗਾ ਤਾਂ ਪਲਸ ਚੈੱਕ ਹੋਗੀ ਨਾ, ਚੱਲ ਹੀ ਨਹੀਂ ਰਿਹਾ, ਔਨ ਹੀ ਨਹੀਂ ਹੋ ਰਿਹਾ ਸਰ।
ਔਨ ਹੀ ਨਹੀਂ ਹੈਗਾ।
ਇਹ ਇੰਨਾ ਬੁਰਾ ਹਾਲ ਹੈ ਕਿ ਔਨ ਹੀ ਨਹੀਂ ਹੋ ਰਿਹਾ ਇਹ। ਯਾਨੀ ਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਹਨਾਂ ਨੇ ਦਿੱਤੇ ਹੀ ਨਹੀਂ ਸਾਨੂੰ ਆਕਸੀਮੀਟਰ।
ਆਕਸੀਮੀਟਰ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਆਈ ਨਹੀਂ।
ਆਈ ਨਹੀਂ, ਆਈ ਹੈ ਪੁਰਾਣੀ ਹੈ ਜਿਹੜੇ। ਉਹਦੇ ਬਾਅਦ ਆਪਣੇ ਬੀਪੀ ਹੈ, ਬੀਪੀ ਚੈੱਕ ਕਰਨਾ ਪੇਸ਼ੈਂਟ ਦਾ, ਆਹ ਦੇਖ ਲਓ, ਆ ਚੱਲ ਕੇ ਆਪੇ ਵੀ ਬੰਦ ਹੋ ਜਾਊਗਾ।
ਬੀਪੀ ਚੈੱਕ
ਆਹ ਦੇਖੋ ਸਰ, ਹਾਂ
ਲਾਓ ਤਾਂ ਸੀ ਬੀਪੀ ਦੀ ਮਸ਼ੀਨ ਲਾਓ, ਬੀਪੀ ਚੈੱਕ ਤਾਂ ਕਰੀਏ। ਤਾਂ ਬਲਦੀਪ, ਇਹ ਤਸਵੀਰਾਂ ਨੇ ਐਂਬੂਲੈਂਸ ਦੀਆਂ। ਇਹ ਇਹ ਉਹ ਮਸ਼ੀਨ ਹੈ ਜੋ ਇਸ ਵਕਤ ਮੁੱਖ ਮੰਤਰੀ ਦੇ ਕਾਫਲੇ ਦੇ ਨਾਲ ਚੱਲਦੀ ਹੈ। ਉਸ ਦਾ ਬੀਪੀ ਵੀ ਚੈੱਕ ਕਰਾ ਲੈਂਦੇ।
ਆਹ ਦੇਖੋ ਜੀ,
ਮਸ਼ੀਨ ਜਿਹੜੀ ਹੈ ਇਹ ਐਂਬੂਲੈਂਸ ਦੇ ਵਿੱਚ ਚੱਲ ਰਹੀ,
ਆਹ ਦੇਖੋ ਜੀ, ਨਾ ਨਾ ਜੀ, ਬਿਲਕੁਲ ਵੀ ਨਹੀਂ। ਆਹ ਦੇਖੋ ਸਰ, ਤੁਸੀਂ ਆਪ ਦੇਖੋ, ਬੰਦ ਹੋ ਜਾਂਦੀ ਆ।
ਸੈੱਲ ਡਾਊਨ ਹੋਣਗੇ।
ਸਰ ਹੁਣ ਕੀ ਪਤਾ ਕੀ ਡਾਊਨ ਹੈ ਜੀ। ਸਰ ਅਸੀਂ ਤਾਂ ਬੜੀ ਵਾਰੀ ਕਹਿਤਾ ਜੀ, ਕੰਪਨੀ ਨੂੰ ਕਹਿਤਾ, ਸੈੱਲ ਵੀ ਪਵਾ ਲਏ, ਸਾਰਾ ਕਰ ਲਿਆ, ਮੈਨੂਅਲ ਵੀ।
ਮੈਨੂਅਲ ਮੈਨੂਅਲ ਵੀ ਹੋਗਾ।
ਆ ਲਓ ਜੀ, ਆਹ ਦੇਖੋ ਜੀ ਮੈਨੂਅਲ ਦੇਖੋ ਜੀ,
ਮੈਨੂਅਲੀ
ਮੈਨੂਅਲ ਦਿਖਾ ਦਿਓ।
ਆਹ ਦੇਖੋ, ਆਹ ਲਓ ਜੀ,
ਆਹ ਇੱਥੇ ਆਂਦੀ ਹੈ ਬੱਤੀ, ਕੋਈ ਬੱਤੀ ਨਹੀਂ ਆ ਰਹੀ ਪ੍ਰੈਸ ਕਰਨ ਨਾਲ।
ਦੇਖੋ।
ਮੈਨੂਅਲ ਵੀ ਨਹੀਂ ਚੱਲਦਾ?
ਨੋ ਨੋ, ਬਿਲਕੁਲ ਵੀ ਨਹੀਂ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਜਾਂ ਕੁਝ?
ਸਾਰਾ ਕੁਝ ਸਾਰਾ ਸਾਰਾ ਕੁਝ ਕੰਪਨੀ ਨੂੰ ਸਾਰਾ ਕੁਝ ਲਿਖ ਕੇ ਵੀ ਦੇ ਰੱਖਿਆ ਬਕਾਇਦਾ। ਸਾਡੀ ਗੱਡੀ ਆਡਿਟ ਹੁੰਦੀ ਹੈ ਇੱਕ ਮਹੀਨੇ ਬਾਅਦ, ਸੀਐਲ ਕਰਦੇ ਨੇ, ਕਲਸਟਰ ਲੀਡਰ ਹੁੰਦੇ ਨੇ ਜੀ, ਉਹਨਾਂ ਨੂੰ ਕੱਲੀ ਕੱਲੀ ਚੀਜ਼ ਦੀ ਇਨਫੋਰਮ ਹੈ ਜੀ। ਉੱਪਰ ਸੁਪਰਵਾਈਜ਼ਰ ਨੂੰ ਸਾਰਾ ਪਤਾ ਹੈ ਜੀ ਵੀ ਇਹ ਗੱਡੀ ਦੀ ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ, ਪਰ ਸਰ ਕੋਈ ਸੁਣਦੇ ਨਹੀਂ।
ਵੈਂਟੀਲੇਟਰ ਵਗੈਰਾ ਹੋਰ?
ਨਹੀਂ ਸਰ, ਵੈਂਟੀਲੇਟਰ ਆ ਦੇਖੋ, ਇਹਦਾ ਵੈਂਟੀਲੇਟਰ ਦਾ ਮੈਨ ਮੋਨੀਟਰ ਹੁੰਦਾ ਜਿਹੜਾ ਜਿਸ 'ਚ ਵਾਈਟ ਲਾਉਂਦੇ, ਉਹੀ ਟੁੱਟਿਆ ਹੋਇਆ।
ਸਭ ਕੋਈ ਚੀਜ਼ ਵਰਕਿੰਗ ਹੈ ਹੀ ਨਹੀਂ ਸਰ, ਤੁਸੀਂ ਦੇਖੋ।
ਸਕਰੀਨ ਇਹਦੀ ਵਗੈਰਾ ਸਕਰੀਨ ਵੀ ਟੁੱਟੀ ਹੋਈ ਹੈ। ਉਹਦੇ ਬਾਅਦ ਉਹ ਹੈ ਆਪਣੇ ਆਕਸੀਜਨ ਵਾਲਾ ਵੈਂਟੀਲੇਟਰ, ਉਹ ਹੀ ਖਰਾਬ ਹੈ, ਆਕਸੀਜਨ ਹੀ ਨਹੀਂ ਆਉਂਦੀ ਉਹਦੇ 'ਚ, ਉਹ ਵੀ ਖਰਾਬ ਹੈ।
ਕੋਈ ਵੈਂਟੀਲੇਟਰ ਵਗੈਰਾ ਕੁਝ ਵੀ ਨਹੀਂ ਚੱਲ ਰਿਹਾ?
ਕੁਛ ਨਹੀਂ, ਕੁਛ ਨਹੀਂ ਚੱਲ ਰਿਹਾ।
ਆਹ ਦੇਖੋ ਸਰ।
ਆਕਸੀਜਨ ਵਗੈਰਾ
ਆਕਸੀਜਨ ਵਗੈਰਾ ਸਰ ਹੈ ਗੱਡੀ 'ਚ, ਲੇਕਿਨ ਇਹ ਖਰਾਬ ਹੈ।
ਖਰਾਬ ਹੋ ਗਈ।
ਇਹਦਾ ਵੈਂਟੀਲੇਟਰ ਹੀ ਖਰਾਬ ਹੈ। ਆਕਸੀਜਨ ਹੈ ਗੱਡੀ 'ਚ, ਲੇਕਿਨ ਇਹਦਾ ਵੈਂਟੀਲੇਟਰ ਖਰਾਬ ਹੈ।
ਲੱਗਦਾ ਮਰੀਜ਼ ਪਹੁੰਚਦਾ ਨਹੀਂ ਸਿਰੇ।
ਨਹੀਂ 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 ਪਹੁੰਚ ਸਕਦਾ ਸਰ, ਕਿੱਥੋਂ ਪਹੁੰਚੂ
ਸਰ? ਇਹ ਦੇਖੋ ਜੀ ਸਰ, ਇੱਕ ਚੀਜ਼ ਇਹ ਵੀ ਦਿਖਾਈ ਜਾਵੇ ਜੀ, ਇਹ ਗਲੂਕੋਮੀਟਰ ਹੈ ਸਰ, ਸ਼ੂਗਰ ਚੈੱਕ ਕਰਨ ਵਾਸਤੇ ਜੀ। ਇਹਦੀ ਅੱਜ ਤੱਕ ਸਾਨੂੰ ਸਟ੍ਰਿਪ ਹੀ ਨਹੀਂ ਮਿਲੀ, ਦੇਖੋ।
ਸਰ? ਇੱਕ ਆ ਸੈਕਸ਼ਨ ਮਸ਼ੀਨ ਹੈ, ਜੇ ਪੇਸ਼ੈਂਟ ਨੂੰ ਆਪਣੇ ਕੋਈ ਐਕਸੀਡੈਂਟ ਕੇਸ ਪੈ ਗਿਆ ਤੇ ਉਹਦੇ ਮੂੰਹ ਚੋਂ ਬਲੱਡ ਵਗੈਰਾ ਕੱਢਣ ਵਾਸਤੇ ਨਾ ਸੈਕਸ਼ਨ ਮਸ਼ੀਨ ਹੁੰਦੀ ਹੈ। ਆਹ ਦੇਖ ਲਓ ਸਰ, ਟੁੱਟੀ ਪਈ ਹੈ। ਕਈ ਵਾਰੀ ਇਹਦੀ ਮੇਲ ਪਾਤੀ ਆਪਾਂ ਉੱਪਰ, ਲੇਕਿਨ ਕੋਈ ਐਕਸ਼ਨ ਨਹੀਂ ਕਰਿਆ ਕੰਪਨੀ ਦੁਆਰਾ, ਕੁਝ ਵੀ ਨਹੀਂ ਕਰਿਆ, ਉਵੇਂ ਹੀ ਪਈ ਹੈ। ਹੁਣ ਦੱਸੋ ਵੀ ਪੇਸ਼ੈਂਟ ਨੂੰ ਅਸੀਂ ਕਿਵੇਂ ਬਚਾਵਾਂਗੇ, ਵੀ ਇੰਨਾ ਬੁਰਾ ਹਾਲ ਕਰ ਰੱਖਿਆ।
ਇਹਦੀ ਸਟ੍ਰਿਪਸ ਆਈ ਨਹੀਂ ਸਰ ਸਾਡੇ ਕੋਲ ਜੀ। ਇਹਦੀ ਦੇਖ ਲਓ ਜੀ, ਇਹਦੀ ਇਹਦੀ ਸਟ੍ਰਿਪਸ ਸਾਡੇ ਕੋਲ ਆਈ ਨਹੀਂ। ਗਲੂਕੋਮੀਟਰ ਜੀ ਸਰ, ਇਹ ਸ਼ੂਗਰ ਚੈੱਕ ਕਰਨ ਵਾਸਤੇ ਹੁੰਦਾ ਜੀ। ਇਹਦੀ ਅੱਜ ਤੱਕ ਸਾਡੇ ਕੋਲ ਸਰ ਉਹੀ ਨਹੀਂ ਆਇਆ ਜੀ, ਸਟ੍ਰਿਪ ਮਿਲੀ ਨਹੀਂ।
ਬਿਲਕੁਲ ਬਲਦੀਪ, ਬਲਦੀਪ ਉਹਨਾਂ ਦਾ ਵੀ ਹਾਲ ਦਿਖਾ ਦਿੰਦੇ ਆ। ਉਹਨਾਂ ਦੇ ਤਾਂ ਕਹਿ ਦਈਏ ਕਿ ਲਾਈਟਾਂ ਹੀ ਨਹੀਂ ਚੱਲਦੀਆਂ ਹੈਗੀਆਂ ਇਸ ਵਕਤ। ਤੁਸੀਂ ਦੇਖ ਸਕਦੇ ਹੋ ਕਿ ਧੁੰਦ ਦਾ ਸਮਾਂ ਹੈ ਤਾਂ ਉਹ ਦੂਸਰੀ ਐਂਬੂਲੈਂਸਾਂ ਦਾ ਤਾਂ ਮਤਲਬ ਲਾਈਟਾਂ ਹੀ ਨਹੀਂ ਚੱਲ ਰਹੀਆਂ ਹੈਗੀਆਂ, ਇੱਥੋਂ ਦਾ ਕਹਿਣਾ ਹੈ।
ਇਹ ਸ਼ੌਕਿੰਗ ਮਸ਼ੀਨ ਹੈ।
ਇਹ ਕੀ ਚੀਜ਼ ਹੈ?
ਇਹ ਸ਼ੌਕਿੰਗ ਮਸ਼ੀਨ ਹੈ ਜੀ, ਸੀਰੀਅਸ ਪੇਸ਼ੈਂਟ ਜਦੋਂ ਸੀਪੀਆਰ ਵਗੈਰਾ ਕਰਦੇ ਆ ਉਹਦੇ ਵਾਸਤੇ ਹੁੰਦਾ ਇਹ। ਇਹਦੇ ਜਦੋਂ ਦਾ ਇਹ ਆਇਆ ਉਦੋਂ ਦੀ ਨਾਲ ਦੀ ਇਹਦੀ ਬੈਟਰੀ ਡੈਮੇਜ ਹੋਈ ਪਈ ਹੈ, ਨਾ ਇਹਦੀਆਂ ਕੋਈ ਸਟ੍ਰਿਪਸ ਨੇ, ਵਾਇਰਸ ਨੇ, ਕੁਝ ਵੀ ਅਵੇਲੇਬਲ ਨਹੀਂ ਹੈਗਾ ਜੀ ਇਹਦਾ। ਜਦੋਂ ਦੀ ਮਤਲਬ ਗੱਡੀ ਆਈ ਹੈ ਉਦੋਂ ਦਾ ਹੀ ਇਹ ਨਾਲ ਦਾ ਇਹ ਹੈ ਔਰ ਇਹ ਡੈੱਡ ਪਿਆ ਜੀ ਬਿਲਕੁਲ ਹੀ।
ਸਰ, ਵੈਂਟੀਲੇਟਰ ਨੂੰ ਤਾਂ ਕੀ ਕਰਨਾ ਸਰ, ਇਹ 'ਚ ਤਾਂ ਬੈਟਰੀ ਵੀ ਨਹੀਂ ਹੈ ਇਹਦੀ ਗੱਡੀ ਦੀ। ਵੈਂਟੀਲੇਟਰ ਚੱਲਦਾ ਬੈਟਰੀ ਨਾਲ, ਉਹ ਵੀ ਨਹੀਂ ਹੈ, ਬੈਟਰੀ ਤੱਕ ਨਹੀਂ, ਡੈੱਡ ਨੇ।
ਬੈਟਰੀਆਂ ਦੋਨੇ ਡੈੱਡ ਨੇ ਸਰ। ਇਹਦੀ ਗੱਡੀ ਦੀਆਂ ਬੈਟਰੀਆਂ ਦੋਨੇ ਡੈੱਡ ਨੇ ਸਰ। ਇੱਕ ਪਿੱਛੇ ਕੈਬਨ ਵਾਸਤੇ ਹੁੰਦੀ ਆ ਇਨਵਰਟਰ ਬੈਟਰੀ ਤੇ ਇੱਕ ਸਟਾਰਟਿੰਗ ਵਾਸਤੇ ਹੁੰਦੀ ਆ। ਤੁਹਾਡੇ ਸਾਹਮਣੇ ਸਟਾਰਟ ਕਰਕੇ ਦਿਖਾਤੀ ਸਰ, ਕੀ ਹੈ। ਧੱਕਾ ਕਿੰਨੀ ਕੁ ਵਾਰ ਲਵਾਈਏ ਸਰ? ਹੁਣ ਕੌਣ ਇਹ ਗੱਡੀ ਨੂੰ ਸਰ ਦੁਨੀਆ ਦੇਖਦੀ ਹੈ ਜੀ, ਸਾਡਾ ਜਲੂਸ ਕੱਢਦੀ ਹੈ ਜੀ ਵੀ ਇਹ ਕੀ ਹੈ, ਤੁਸੀਂ ਇਹਨੂੰ ਸਾਲੀ ਨੂੰ ਅੱਗ ਲਾ ਦਿਓ। ਤੁਸੀਂ ਦੱਸੋ ਕੀ ਕਰੀਏ ਜੀ?
ਤਾਂ ਬਲਦੀਪ, ਇਸ ਵਕਤ ਜ਼ਰੂਰ ਜਿਹੜੇ ਇੱਕ ਸੌ ਅੱਠ ਐਂਬੂਲੈਂਸ EMPLOYEES association ਦੇ ਜਿਹੜੇ ਅਧਿਕਾਰੀ ਨੇ ਉਹ ਖਫਾ ਨੇ, ਕਿਉਂਕਿ ਇਹਨਾਂ ਵੱਲੋਂ ਜਦੋਂ ਆਵਾਜ਼ ਚੁੱਕੀ ਗਈ ਨਾ ਤਾਂ ਇਹਨਾਂ ਨੂੰ ਇਹਨਾਂ ਦਾ ਮਸਲਾ ਹੱਲ ਤਾਂ ਕੀ ਕਰਨਾ ਸੀ ਸਰਕਾਰ ਨੇ, ਸਗੋਂ ਇਹਨਾਂ ਦੇ ਬਹੁਤ ਸਾਰੇ EMPLOYEES ਨੂੰ ਜਿਹੜਾ ਉਹ ਸਸਪੈਂਡ ਹੀ ਕਰ ਦਿੱਤਾ, ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਉਹ ਵੀ ਸਾਡੇ ਨਾਲ ਮੌਜੂਦ ਨੇ। ਆਵਾਜ਼ ਚੱਕੀ ਗਈ ਸੀਗੀ, ਫਿਰ ਕੀ ਨਤੀਜਾ ਕੀ ਨਿਕਲਿਆ ਉਸਦਾ?
ਮੈਂ ਜੀ ਚੰਡੀਗੜ੍ਹ ਤੋਂ ਆਇਆ ਸੀ, ਪੀਜੀਆਈ ਤੋਂ ਕੇਸ ਲਾ ਕੇ ਆਇਆ ਤਾ। ਇਹਨਾਂ ਨੇ ਜਦ ਮੈਨੂੰ ਪਤਾ ਲੱਗਿਆ, ਕਹਿੰਦੇ ਮੇਰਾ ਤੇਰਾ ਲੈਟਰ ਆ ਗਿਆ, ਕਹਿੰਦੇ ਮੈਨੂੰ, ਕਹਿੰਦੇ ਮੁੰਡੇ ਕਹਿੰਦੇ, ਤੇ ਮੈਨੂੰ ਟਰਮੀਨੇਟ ਕਰਤੇ ਜੀ।
ਟਰਮੀਨੇਟ ਕਰਤਾ, ਕਾਰਨ ਦੱਸਿਆ?
ਹਾਂਜੀ, ਟਰਮੀਨੇਟ। ਹਾਂਜੀ, ਨਾ ਕਾਰਨ ਕੋਈ ਨਹੀਂ ਦੱਸਿਆ ਜੀ, ਵੀ ਤੁਸੀਂ ਸਟ੍ਰਾਈਕ 'ਚ ਬੈਠਾ ਤਾਂ ਕਰਕੇ ਜੀ।
ਸਟ੍ਰਾਈਕ ਤੇ ਬੈਠਣ ਕਰਕੇ।
ਹਾਂਜੀ ਹਾਂਜੀ।
ਸਟ੍ਰਾਈਕ ਕਰਨਾ ਇੱਕ ਮਤਲਬ ਜੇ ਆਪਾਂ ਮੰਗਾਂ ਮੰਗ- ਮੰਨਣ ਵਾਸਤੇ ਜਾਂ ਮਨਾਉਣ ਵਾਸਤੇ ਆਪਾਂ ਕੋਈ ਸਟ੍ਰਾਈਕ ਕਰਦੇ ਹਾਂ, ਇਹ ਸਾਡਾ ਕਾਨੂੰਨੀ ਅਧਿਕਾਰ ਹੈ ਤੇ ਇਹ ਕਾਨੂੰਨ ਵੀ ਬਣਦਾ ਇਹ ਜਿਹੜਾ ਕਾਨੂੰਨ ਬਣਿਆ ਹੋਇਆ। ਪਰ ਇਹ ਮਤਲਬ ਕੰਪਨੀ ਇੰਨਾ ਕੁ ਜ਼ਿਆਦਾ ਧੱਕਾ ਕਰਦੀ ਹੈ ਸਾਡੇ ਨਾਲ, ਮਤਲਬ ਜੇ ਕੋਈ ਬੰਦਾ ਆਵਾਜ਼ ਉਠਾਉਣ ਦੀ ਗੱਲ ਕਰਦਾ, ਜਾਂ ਤਾਂ ਉਹਦੀ ਮਤਲਬ ਟਰਾਂਸਫਰ ਹੀ ਇੰਨੀ ਦੂਰ ਜ਼ਿਆਦਾ ਕਰ ਦਿੰਦੇ ਨੇ ਜਾਂ ਫਿਰ ਉਹਨੂੰ ਟਰਮੀਨੇਟ ਹੀ ਕਰ ਦਿੰਦੇ ਨੇ। ਪਹਿਲਾਂ ਸ਼ੋਅ ਕਾਜ਼ ਲੈਟਰ ਦਿੰਦੇ ਨੇ ਹਫਤੇ ਦੇ ਵਿੱਚ ਵਿੱਚ ਹੀ, ਜਦ ਕਿ ਉਹਦੀ ਵੀ ਪ੍ਰੋਸੈਸਿੰਗ ਹੁੰਦੀ ਹੈ ਕਿ ਹਾਂ ਚਾਲੀ ਦਿਨ ਜਾਂ ਮਹੀਨੇ ਦਾ ਕੋਈ ਟਾਈਮ ਹੁੰਦਾ ਹੈ, ਪਰ ਇਹ ਹਫਤੇ ਦੇ ਵਿੱਚ ਵਿੱਚ ਹੀ ਉਹ ਸ਼ੋਅ ਕਾਜ਼ ਕਰਕੇ ਟਰਮੀਨੇਟ ਵੀ ਕਰ ਦਿੰਦੇ ਨੇ। ਇਹ ਦੋ ਡਰਾਈਵਰ ਨੇ, ਤੇਰਾਂ ਸਾਲ ਹੋ ਗਏ ਇਹਨਾਂ ਨੂੰ, ਉਹਨਾਂ ਨੇ ਸਾਰੀ ਉਮਰ ਹੰਢਾ ਲਈ ਜੀ ਇੱਥੇ। ਹੁਣ ਤੇਰਾਂ ਸਾਲ ਤੋਂ ਬੰਦਾ ਨੌਕਰੀ ਕਰ ਰਿਹਾ, ਅੱਜ ਸਿਰਫ ਇੱਕ ਆਪਣੀਆਂ ਮੰਗਾਂ ਪਿੱਛੇ ਇਹਨੂੰ ਟਰਮੀਨੇਟ ਕਰ ਦਿੱਤਾ ਜੀ। ਇਹ ਹਾਲ ਹੈ ਜੀ ਕੰਪਨੀ ਦਾ।
ਖੱਤਰੀ ਸਰ ਨੇ, ਇੱਕ ਪੰਕਜ ਸਰ ਨੇ। ਸਰ, ਉਹ ਤਾਂ ਕੁਰਸੀ ਤੇ ਬਹਿ ਕੇ ਗੱਲਾਂ ਕਰਦੇ ਨੇ, ਉਰੇ ਫੀਲਡ 'ਚ ਆ ਕੇ ਦੇਖੋ ਸਰ ਕਿੱਥੇ ਕੀ ਹੁੰਦਾ ਹੈ ਜੀ। ਹਰੇਕ ਬੰਦਾ ਦੋ ਮਿੰਟ ਪਿੱਛੇ ਸਾਨੂੰ ਭੈਣ ਦੀ ਗੱਲ ਕੱਢਦਾ ਸਰ। ਸਾਹਮਣਾ ਅਸੀਂ ਕਰਦੇ ਹਾਂ ਸਾਰਿਆਂ ਦਾ ਸਰ, ਫੀਲਡ 'ਚ ਅਸੀਂ ਰਹਿੰਦੇ ਹਾਂ। ਇਹ ਤਾਂ ਕੁਰਸੀ ਤੇ ਬਹਿ ਕੇ ਕਹਿੰਦੇ ਨੇ ਤੁਮਨੇ ਇਹ ਨਹੀਂ ਕੀਆ। ਦੱਸੋ ਸਰ, ਅਸੀਂ ਕੀ ਕਰ ਸਕਦੇ ਹਾਂ ਜੀ? ਜੇ ਗੱਡੀਆਂ ਸ- ਚੱਲਣ ਯੋਗ ਹੋਣਗੀਆਂ ਤਾਂ ਚਲਾ ਰਹੇ ਹਾਂ ਸਰ, ਔਨ ਡਿਊਟੀ ਖੜੇ ਹਾਂ ਸਰ। ਤੁਸੀਂ ਦੱਸੋ ਸਾਡਾ ਕਸੂਰ ਕੀ ਹੈ ਸਰ?
ਤਾਂ ਬਿਲਕੁਲ ਇਸ ਵਕਤ ਇੱਕ ਸੌ ਅੱਠ ਐਂਬੂਲੈਂਸ EMPLOYEES ਨੇ ਜਿਹੜੇ ਉਹ ਪੂਰੇ ਖਫਾ ਜ਼ਰੂਰ ਨਜ਼ਰ ਆ ਰਹੇ ਨੇ। ਹਾਲਾਂਕਿ ਇਹਨਾਂ ਦੇ ਅ, ਸਰਕਾਰ ਨੇ ਮਸਲੇ ਦਾ ਕੀ ਹੱਲ ਕਰਨੇ ਸੀ, ਸਗੋਂ ਇਹਨਾਂ ਨੂੰ ਸਸਪੈਂਡ ਕਰ ਰਿਹਾ- ਕੀਤਾ ਜਾ ਰਿਹਾ, ਟਰਮੀਨੇਟ ਲੈਟਰ ਦਿੱਤੇ ਜਾ ਰਹੇ ਨੇ ਬਕਾਇਦਾ। ਤਾਂ ਹੁਣ ਇੱਥੇ ਦੇਖਣਾ ਬਣਦਾ ਹੈ ਕਿ ਆਮ ਲੋਕਾਂ ਦੀ ਕਹੀ ਜਾਣ ਵਾਲੀ ਸਰਕਾਰ ਕਦੋਂ ਜਿਹੜੀ ਗੂੜੀ ਨੀਂਦ ਹੈ ਜਿਹੜੀ ਉਹ ਉੱਠੇਗੀ ਅਤੇ ਕਦੋਂ ਬਦਲਾਵ ਲੈ ਕੇ ਆਉਣ ਵਾਲੀ ਸਰਕਾਰ ਖੁਦ ਗੱਡੀਆਂ ਬਦਲਦੀ ਹੈ, ਇਹ ਦੇਖਣਾ ਜੇ ਅਹਿਮ ਰਹੇਗਾ। ਵੀਡੀਓ ਜਰਨਲਿਸਟ ਜਗਸੀਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਪਟਿਆਲਾ, Daily Post Punjab Haryana Himachal.